ਕਰਪਸ਼ਨ ਦੇ ਮਾਮਲੇ ਦੇ ਵਿੱਚ ਧਰਮਕੋਟ ਦਾ ਪੂਰਾ ਨਾਮ ਸੁਰਖੀਆਂ ਤੇ ਹੈ। ਜਿਹੜੀਆਂ ਸੜਕਾਂ ਬਣੀਆਂ ਨੇ, ਉਸ ਦੇ ਵਿੱਚ ਵੱਡੇ ਤੌਰ ਤੇ ਕਰਪਸ਼ਨ ਕੀਤੀ ਗਈ ਹੈ। ਇਸ ਕਰਪਸ਼ਨ ਨੂੰ ਲੈ ਕੇ ਮਾਮਲਾ ਪੂਰਾ ਸੁਰਖੀਆਂ ਦੇ ਵਿੱਚ ਹੈ। ਇਹਨਾਂ ਅਫਸਰਾਂ ਨੇ ਧਰਮਕੋਟ ਦਾ ਨਾਂ ਪੂਰਾ ਚਮਕਾਇਆ ਹੋਇਆ ਹੈ ਕਿ ਧਰਮਕੋਟ ਜਿਹੜੇ ਹਾਈਵੇ ਬਣੇ ਨੇ, ਜਿਹੜੀਆਂ ਸੜਕਾਂ ਬਣੀਆਂ ਨੇ, ਉਸ ਦੇ ਵਿੱਚ ਵੱਡੇ ਵੱਡੇ ਘੁਟਾਲੇ ਕੀਤੇ ਗਏ ਨੇ ਕੁਝ ਅਫਸਰਾਂ ਦੇ ਵੱਲੋਂ। ਜੇ ਮੋਗੇ ਦੀ ਏਡੀਸੀ ਸ਼੍ਰੀਮਤੀ ਚਾਰੂਮਿਤਾ ਨੂੰ ਬਰਖਾਸਤ ਕੀਤਾ ਗਿਆ ਹੈ। ਇਸੇ ਘਪਲੇ ਨੂੰ ਲੈ ਕੇ ਤਿੰਨ ਪੁਆਇੰਟ ਸਤੱਤਰ ਕਰੋੜ ਰੁਪਏ ਦਾ ਘਪਲਾ ਕੀਤਾ ਗਿਆ ਹੈ। ਧਰਮਕੋਟ ਦੇ ਪਿੰਡ ਬਹਾਦਰ ਦਾ ਇੱਕ ਵਿਅਕਤੀ ਹੈ, ਕਿਸਾਨ ਹੈ, ਉਹਨੇ ਹਾਈ ਕੋਰਟ ਦੇ ਵਿੱਚ ਜਾ ਕੇ ਦਰਵਾਜ਼ਾ ਖਟਕਾਇਆ ਹੈ ਤੇ ਹਾਈ ਕੋਰਟ ਨੇ ਸਖਤ ਸ਼ਬਦਾਂ ਦੇ ਵਿੱਚ ਰਿਕਾਰਡ ਮੰਗਿਆ ਹੈ। ਵੱਡੀ ਗੱਲ ਤਾਂ ਉਦੋਂ ਹੋ ਗਈ ਜਦੋਂ ਅਧਿਕਾਰੀ ਕਹਿੰਦੇ ਨੇ ਉੱਨੀ ਸੌ ਤਰੇਹਠ ਦਾ ਸਾਡੇ ਕੋਲ ਰਿਕਾਰਡ ਹੀ ਨਹੀਂ ਹੈਗਾ, ਤੇ ਉਸ ਰਿਕਾਰਡ ਮੁਤਾਬਕ ਉਹ ਫਿਰ ਕਿਸਾਨ ਦੀ ਜ਼ਮੀਨ ਵੀ ਨਹੀਂ ਹੈਗੀ। ਜਿਹੜੀ ਜ਼ਮੀਨ ਦੇ ਪੈਸੇ ਦਿੱਤੇ ਗਏ ਸਨ ਤੋਂ ਪੈਸੇ ਕਿਹਨੂੰ ਦਿੱਤੇ ਗਏ ਨੇ? ਤਿੰਨ ਪੁਆਇੰਟ ਸਤੱਤਰ ਕਰੋੜ ਰੁਪਈਆ ਦਿੱਤਾ ਹੈ ਤਾਂ ਫਿਰ ਦਿੱਤਾ ਕਿਹਨੂੰ ਹੈ? ਕਿਸਾਨ ਦੇ ਕੋਲ ਤਾਂ ਪੈਸਾ ਪਹੁੰਚਿਆ ਨਹੀਂ ਹੈ। ਤਾਂ ਹਾਈ ਕੋਰਟ ਨੇ ਸਖਤ ਸ਼ਬਦਾਂ ਦੇ ਵਿੱਚ ਸਾਰੇ ਜਿਹੜੇ ਕਿ ਅਫਸਰ ਸੱਦ ਲਏ। ਅਫਸਰਾਂ ਕੋਲੋਂ ਉੱਨੀ ਸੌ ਤਰੇਹਠ ਦਾ ਜਿਹੜਾ ਰਿਕਾਰਡ ਪੁੱਛਿਆ ਤਾਂ ਉਹ ਕਹਿੰਦੇ ਨੇ ਸਾਨੂੰ ਲੱਭ ਹੀ ਨਹੀਂ ਰਿਹਾ। ਉੱਨੀ ਸੌ ਤਰੇਹਠ ਤੋਂ ਲੈ ਕੇ ਦੋ ਹਜ਼ਾਰ ਤੇਈ ਚੌਵੀ ਤੱਕ, ਇੱਕੀ ਤੱਕ ਸਾਰਾ ਰਿਕਾਰਡ ਹੀ ਗਾਇਬ ਕਰ ਦਿੱਤਾ ਗਿਆ। ਜਿਹੜੇ ਭ੍ਰਿਸ਼ਟ ਅਫਸਰ ਨੇ, ਜਿਹੜੇ ਭ੍ਰਿਸ਼ਟ ਅਧਿਕਾਰੀ ਨੇ, ਉਹਨਾਂ ਕਰੋੜਾਂ ਰੁਪਏ ਇਹਨਾਂ ਸੜਕਾਂ ਦੇ ਵਿੱਚੋਂ ਕੱਢ ਕੇ ਆਪਣੇ ਢਿੱਡ ਦੇ ਵਿੱਚ ਪਾ ਲਿਆ ਹੈ ਤੇ ਹੁਣ ਉਹ ਪਚਾਉਣਾ ਔਖਾ ਹੋਇਆ ਪਿਆ ਹੈ। ਉਹਨਾਂ ਅਫਸਰਾਂ ਨੂੰ ਅੱਗੋਂ ਲਾਹਣਤਾਂ ਪੈ ਰਹੀਆਂ ਨੇ ਜਦੋਂ ਹਾਈ ਕੋਰਟ ਨੇ ਫਟਕਾਰ ਲਗਾਈ ਹੈ। ਹਾਈ ਕੋਰਟ ਨੇ ਕਿਹਾ ਕਿ ਜੇਕਰ ਹੋਣ ਵਾਲੀ ਤਰੀਕ ਦੇ ਵਿੱਚ ਉੱਨੀ ਸੌ ਤਰੇਹਠ ਤੋਂ ਲੈ ਕੇ ਦੋ ਹਜ਼ਾਰ ਇੱਕੀ ਦਾ ਰਿਕਾਰਡ ਨਾ ਆਇਆ, ਹਾਜ਼ਰ ਹੋਇਆ, ਤੇ ਸਾਰਿਆਂ ਨੂੰ ਹੱਥਕੜੀਆਂ ਲੱਗਣਗੀਆਂ, ਸਾਰੇ ਸਲਾਖਾਂ ਦੇ ਪਿੱਛੇ ਜਾਣਗੇ। ਜਿੰਨੇ ਵੀ ਅਫਸਰ ਹੋਏ, ਇਹ ਸਾਰਿਆਂ ਦੇ ਉੱਤੇ ਕਾਰਵਾਈ ਕੀਤੀ ਜਾਣੀ ਹੈ ਤੇ ਇੱਕ ਸੈੱਟ ਬਣਾਈ ਜਾਣੀ ਹੈ ਜਿਹਦੇ ਤੇ ਇਹ ਸਾਰੀ ਇਨਵੈਸਟੀਗੇਸ਼ਨ ਸ਼ੁਰੂ ਤੋਂ ਹੋਵੇਗੀ। ਜਿਹੜਾ ਜਿਹੜਾ ਵੀ ਪਾਇਆ ਗਿਆ, ਉਹ ਸਾਰੇ ਸਲਾਖਾਂ ਦੇ ਪਿੱਛੇ ਜਾਣਗੇ ਤੇ ਜਿੰਨਾ ਵੀ ਪੈਸਾ ਕਮਾਇਆ ਉਹਨਾਂ ਨੇ, ਖਾਧਾ ਹੈ, ਉਹ ਸਾਰਾ ਸਰਕਾਰ ਹਾਈ ਕੋਰਟ ਉਹਨਾਂ ਦੇ ਢਿੱਡ ਦੇ ਵਿੱਚੋਂ ਉਹ ਸਾਰਾ ਕੱਢੂਗਾ। ਕਿਸੇ ਨੇ ਥਾਰਾਂ ਲੈ ਲੀਆਂ ਤੇ ਕਿਸੇ ਨੇ ਜ਼ਮੀਨਾਂ ਲੈ ਲੀਆਂ, ਕਿਸੇ ਨੇ ਪਲਾਟ ਲੈ ਲਏ ਤੇ ਦਿਨਾਂ ਦੇ ਵਿੱਚ ਹੀ ਪਟਵਾਰੀ ਤੇ ਹੋਰ ਜਿਹੜੇ ਅਧਿਕਾਰੀ ਨੇ ਅਮੀਰ ਹੋ ਗਏ। ਜਦੋਂ ਸੜਕ ਬਣੀ, ਕਿਸਾਨ ਗਰੀਬ ਹੋ ਗਏ ਤੇ ਇਹ ਅਧਿਕਾਰੀ ਅਮੀਰ ਹੋ ਗਏ। ਵੱਡੇ ਪੱਧਰ ਤੇ ਧਰਮਕੋਟ ਹਾਈਵੇ ਨੂੰ ਲੈ ਕੇ ਘੁਟਾਲੇ ਕੀਤੇ ਗਏ ਨੇ ਤੇ ਹੌਲੀ ਹੌਲੀ ਜਿਹੜੀਆਂ ਪਰਤਾਂ ਖੁੱਲਣੀਆਂ ਸ਼ੁਰੂ ਹੋਈਆਂ ਨੇ। ਜੇਕਰ ਤੁਹਾਡੇ ਨਾਲ ਵੀ ਕੋਈ ਘੁਟਾਲਾ ਹੋਇਆ ਹੈ ਤਾਂ ਤੁਸੀਂ ਵੀ, ਤੁਹਾਡੀ ਜ਼ਮੀਨ ਇਨਕੁਆਇਰ ਕੀਤੀ ਗਈ ਹੈ ਤੇ ਤੁਹਾਨੂੰ ਪੈਸੇ ਨਹੀਂ ਮਿਲੇ ਜਾਂ ਘੱਟ ਮਿਲੇ ਨੇ ਜਾਂ ਅਧਿਕਾਰੀਆਂ ਨੇ ਕੋਈ ਘਪਲਾ ਕੀਤਾ ਹੈ, ਤਾਂ ਤੁਸੀਂ ਵੀ ਜਾਓ, ਹਾਈ ਕੋਰਟ ਦਾ ਦਰਵਾਜ਼ਾ ਖੜਕਾਓ ਤੇ ਇਹਨਾਂ ਭ੍ਰਿਸ਼ਟ ਅਫਸਰਾਂ ਨੂੰ, ਇਹਨਾਂ ਕਰਪਟ ਅਫਸਰਾਂ ਦੀ ਜਿਹੜੀ ਕਰੋੜਾਂ ਰੁਪਏ ਦੀ ਪ੍ਰਾਪਰਟੀ ਬਣਾਈ ਹੈ, ਜਿਹੜੇ ਕਰੋੜਾਂ ਰੁਪਏ ਹਜਮ ਕੀਤੇ ਨੇ, ਢਿੱਡ ਵਧਾਏ ਨੇ ਲੋਕਾਂ ਦੀਆਂ ਰਿਸ਼ਵਤਾਂ ਖਾ ਕੇ, ਲੋਕਾਂ ਦਾ ਪੈਸਾ ਖਾ ਕੇ, ਉਹਨਾਂ ਦੇ ਉੱਤੇ ਹਾਈ ਕੋਰਟ ਜ਼ਰੂਰ ਕਾਰਵਾਈ ਕਰੇਗਾ ਤੇ ਹਾਈ ਕੋਰਟ ਤੁਹਾਡੀ ਸੁਣਵਾਈ ਵੀ ਜ਼ਰੂਰ ਕਰੇਗਾ, ਕਿਉਂਕਿ ਕੁਝ ਦਿਨ ਪਹਿਲਾਂ ਹੀ ਇਸ ਮਸਲੇ ਨੂੰ ਪੂਰੀ ਤਰ੍ਹਾਂ ਗੰਭੀਰਤਾ ਦੇ ਨਾਲ ਹਾਈ ਕੋਰਟ ਨੇ ਲਿਆ। ਉੱਨੀ ਸੌ ਤਰੇਹਠ ਤੋਂ ਲੈ ਕੇ ਦੋ ਹਜ਼ਾਰ ਇੱਕੀ ਦਾ ਜਿਹੜਾ ਸਾਰਾ ਰਿਕਾਰਡ ਹੈ, ਉਹ ਬੰਦਿਆਂ ਵਾਂਗੂ ਹਾਈ ਕੋਰਟ ਦੇ ਵਿੱਚ ਪੇਸ਼ ਕਰ ਦਿਓ, ਨਹੀਂ ਤਾਂ ਸਾਰੇ ਦੇ ਸਾਰੇ ਅਫਸਰਾਂ ਦੇ ਉੱਤੇ ਕੇਸ ਹੋਏਗਾ, ਸਾਰੇ ਦੇ ਸਾਰੇ ਅੰਦਰ ਜਾਣਗੇ। ਜਿਹੜਾ ਹੁਣ ਭਾਰਤਮਾਲਾ ਹਾਈਵੇ ਨਿਕਲਿਆ, ਇਹਦੇ ਵਿੱਚ ਵੀ ਕਿਸੇ ਨੇ ਆਪਣੇ ਜਾਲੀ ਬੋਰ ਬਣਾ ਕੇ ਪੈਸੇ ਲਏ ਤੇ ਕਿਸੇ ਨੇ ਜਗ੍ਹਾ ਕਿਸੇ ਹੋਰ ਦੀ ਦਿਖਾ ਕੇ ਇਸ ਤਰ੍ਹਾਂ ਪੈਸੇ ਲਏ ਤੇ ਕਰੋੜਾਂ ਰੁਪਏ ਦਾ ਘਪਲਾ ਇਸ ਤੇ ਵੀ ਹੋਇਆ। ਤੇ ਇਹ ਸਾਰੀ ਜਿਹੜੀ ਕਿ ਜਾਂਚ ਚੱਲ ਰਹੀ ਹੈ, ਇਹ ਸਾਰੇ ਦੇ ਸਾਰੇ ਲੋਕ ਜਿਨ੍ਹਾਂ ਨੇ ਵੀ ਘਪਲਾ ਕੀਤਾ, ਜਿਨ੍ਹਾਂ ਨੇ ਵੀ ਠੱਗੀਆਂ ਮਾਰੀਆਂ ਨੇ, ਜਿਨ੍ਹਾਂ ਨੇ ਵੀ ਪੈਸਾ ਖਾਦਾ ਹਾਈਵੇ ਦਾ, ਆਮ ਕਿਸਾਨਾਂ ਦਾ, ਗਰੀਬ ਲੋਕਾਂ ਦਾ, ਉਹਨਾਂ ਦੇ ਢਿੱਡਾਂ ਦੇ ਵਿੱਚੋਂ ਪੈਸੇ ਸਾਰੇ ਨਿਕਲਣੇ ਨੇ। ਬਚ ਕੇ ਰਿਹਾ ਜੇ। ਹੁਣ ਹਾਈ ਕੋਰਟ ਦੇ ਵਿੱਚ ਗੱਲ ਪਹੁੰਚ ਗਈ ਹੈ, ਸਾਰੇ ਅਫਸਰਾਂ ਨੂੰ ਤਲਬ ਕੀਤਾ, ਜਿਨ੍ਹਾਂ ਜਿਨ੍ਹਾਂ ਦੇ ਕੋਲ ਰਿਕਾਰਡ ਨਾ ਹੋਇਆ ਸਾਰੇ ਅਫਸਰ ਵੀ ਜਾਣਗੇ ਤੇ ਉਹ ਲੋਕ ਵੀ ਜਾਣਗੇ ਜਿਹੜੇ ਜਿਹੜੇ ਇਸ ਕੇਸ ਦੇ ਵਿੱਚ ਇਨਵੋਲਵ ਨੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿ ਭ੍ਰਿਸ਼ਟ ਲੋਕਾਂ ਤੱਕ ਪਹੁੰਚਣੀ ਚਾਹੀਦੀ ਹੈ ਇਹ ਖਬਰ, ਤਾਂ ਕਿ ਉਹ ਭ੍ਰਿਸ਼ਟ ਲੋਕ ਸਾਵਧਾਨ ਹੋ ਜਾਣ ਤੇ ਤਿਆਰੀ ਵੱਟ ਲੈਣ, ਆਪਦੇ ਕੰਬਲ ਖੇਸ ਦਰੀਆਂ ਦੀ ਗੋਲ ਕਰ ਲੈਣ, ਕਿਉਂਕਿ ਉਹ ਜਾਣ ਵਾਲੇ ਨੇ ਜੇਲ੍ਹ। ਵੀਡੀਓ ਨੂੰ ਕਰ ਦਿਓ ਸ਼ੇਅਰ, ਖਬਰ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਮੈਂ ਤੁਹਾਡਾ ਆਪਣਾ ਸੋਨਾ ਰਾਏ ਨੂੰ ਦਿਓ ਇਜਾਜ਼ਤ, ਫਿਰ ਮਿਲਦੇ ਆ ਨਵਾਂ ਵਿਸ਼ਾ ਲੈ ਕੇ, ਤਦ ਤੱਕ ਲਈ ਸਤਿ ਸ੍ਰੀ ਅਕਾਲ।